ਬਾਹਰੋਂ ਆਉਂਦੀ ਹੋਈ ਵੀਨਾ ਸੁੱਖੀ ਨੂੰ ਬੋਲਦੀ ਹੈ, ਲੈ ਸੁੱਖੀਏ ਚੱਕ ਤੇਰਾ ਯੈਲੋ ਸੂਟ ਪਾ ਲਾ, ਤਾਈ ਬੋਲੀ ਜਾਂਦੀ ਆ। ਸੁੱਖੀ ਨੇ ਕਿਹਾ, ਪਾਉਣਾ ਹੀ ਪੈਣਾ ਹੁਣ ਤਾਂ। ਵੀਨਾ ਨੇ ਕਿਹਾ, ਹਾਂ ਯਾਰ ਤੂੰ ਤਿਆਰ ਹੋ ਜਾ, ਮੁੰਡੇ ਵਾਲੇ ਵੀ ਆਉਂਦੇ ਹੀ ਹੋਣੇ ਆ। ਸੁੱਖੀ ਕਹਿੰਦੀ ਹੈ, ਕੀ ਜ਼ਿੰਦਗੀ ਹੈ ਯਾਰ ਆਪਣੀ ਕੁੜੀਆਂ ਦੀ। ਵੀਨਾ ਨੇ ਕਿਹਾ, ਛੱਡ ਯਾਰ, ਜਾ ਪਾ ਲਾ ਸੂਟ, ਮੈਂ ਨਵੀਂ ਨਾਲ ਗੱਲ ਕਰ ਲਾਂ, ਬਹੁਤ ਫੋਨ ਆਏ ਪਏ ਆ, ਫਿਰ ਐਵੇਂ ਬੋਲੂਗਾ ਮੈਨੂੰ। ਸੁੱਖੀ ਨੇ ਕਿਹਾ, ਜਾ ਨੀ ਮਰ ਜਾ, ਤੇਰਾ ਰਾਂਝਾ ਲੋਟ ਨਹੀਂ ਆਉਂਦਾ, ਸਵਾਹ ਦੁੱਖ ਸੁਣਨ ਆਈ ਤੂੰ ਮੇਰੇ ਕਮੀਨੀਏ। ਵੀਣਾ ਨੇ ਕਿਹਾ, ਪਲੀਜ਼ ਯਾਰ, ਤੈਨੂੰ ਹਜੇ ਪਤਾ ਨਹੀਂ, ਰਿਲੇਸ਼ਨ ਬਣਾਉਣੇ ਸੌਖੇ ਆ ਪਰ ਰੱਖਣੇ ਬਹੁਤ ਹੀ ਔਖੇ ਆ। ਸੁੱਖੀ ਨੇ ਕਿਹਾ, ਠੀਕ ਹੈ ਯਾਰ, ਮੈਨੂੰ ਕੀ ਪਤਾ ਹੋਣਾ, ਮੈਂ ਕਿਹੜਾ ਕਦੀ ਆਸ਼ਕੀ ਕੀਤੀ ਹੈ, ਆਪਾਂ ਨੂੰ ਨਹੀਂ ਪਤਾ। ਬੈਠ ਤੂੰ ਫਿਰ, ਮੈਂ ਨਹਾ ਕੇ ਆਉਣੀ ਆ। ਸੁੱਖੀ ਬਾਹਰ ਜਾਂਦੀ ਹੈ ਤੇ ਵੀਨਾ ਫੋਨ ਤੇ ਨਵੀ ਦਾ ਨੰਬਰ ਲਾਉਂਦੀ ਆ। ਨਵੀ ਬੋਲਦਾ ਹੈ, ਕਿੱਥੇ ਮਰ ਗਈ ਏ ਬੇਕਾਰੇ। ਵੀਣਾ ਨੇ ਕਿਹਾ, ਬਸ ਇਸੇ ਗੱਲ ਨੂੰ ਫੋਨ ਲਾਇਆ। ਨਵੀ, ਨਹੀਂ ਯਾਰ, ਹੋਈ ਨਹੀਂ ਹਜੇ ਵਿਹਲੀ। ਵੀਣਾ ਨੇ ਕਿਹਾ, ਬੈਠੇ ਆ ਹਲੇ ਤਾਂ ਮੁੰਡੇ ਵਾਲਿਆਂ ਨੇ ਆਉਣਾ। ਕਿਉਂ, ਕੀ ਹੋ ਗਿਆ? ਨਵੀ ਨੇ ਕਿਹਾ, ਹੋਣਾ ਕੀ ਆ, ਦੋ ਮਿੰਟ ਗੱਲ ਕਰਨੀ ਸੀ। ਵੀਣਾ ਨੇ ਕਿਹਾ, ਸੋ ਜਾ ਹੁਣ ਪੈਗ ਲਾ ਕੇ, ਜਦੋਂ ਮੈਂ ਤੈਨੂੰ ਰਾਤ ਨੂੰ ਰੋਕ ਰਹੀ ਸੀ ਉਦੋਂ ਤਾਂ ਤੂੰ ਰੁਕਿਆ ਨਹੀਂ, ਪੈਗ ਤੇ ਪੈਗ ਲਗਾਈ ਗਿਆ। ਨਵੀ ਹੱਸਦਾ ਹੋਇਆ ਬੋਲਿਆ, ਰਾਤ ਕੀਤੀਆਂ ਨਹੀਂ ਗੱਲਾਂ ਆਪਾਂ, ਯਾਦ ਨਹੀਂ? ਵੀਣਾ ਨੇ ਕਿਹਾ, ਤੂੰ ਸਿਰਫ ਨਾ ਹਾਏ ਲਾਉਣਾ, ਮੇਰੇ ਤੋਂ ਕੋਈ ਹੋਰ ਗੱਲ ਨਹੀਂ। ਕਿਉਂ ਗੰਦ ਪਾਇਆ ਰਾਤੀ? ਨਵੀ, ਮੈਂ ਇਕੱਲੇ ਨੇ ਪਾਇਆ, ਤੂੰ ਵੀ ਤਾਂ ਨਾਲ ਸੀ। ਵੀਣਾ ਨੇ ਕਿਹਾ, ਬਹੁਤ ਗੁੱਸਾ ਰਾਤ ਦਾ ਮੈਨੂੰ, ਥੋੜੀ ਪੀ ਲਵੇ ਅਗਲਾ, ਤੈਨੂੰ ਤਿੰਨ ਵਾਰੀ ਫੜਿਆ ਡਿੱਗਦੇ ਨੂੰ। ਨਵੀ ਗੀਤ ਗਾਉਂਦਾ ਆ, ਸੀਜ਼ਨ ਨਹੀਂ ਕੋਈ ਸਾਰਾ ਸਾਲ ਬੱਲੀਏ, ਯਾਰਾਂ ਦਾ ਤਾਂ ਰਹਿਣਾ ਇਹੋ ਹਾਲ ਬੱਲੀਏ। ਵੀਣਾ ਨੇ ਕਿਹਾ, ਰਹਿਣਾ ਇਹੀ ਹਾਲ, ਹੁਣ ਜਾ ਕੇ ਦੇਖੀ ਫਿਰ ਮੈਂ ਬਲੋਕ ਕਰ ਦੇਣਾ। ਨਵੀ ਨੇ ਕਿਹਾ, ਚੱਲ ਠੀਕ ਆ ਫਿਰ ਯਾਰ, ਗੁੱਸੇ ਨੂੰ ਛੱਡ, ਥੋੜਾ ਜਿਹਾ ਜ਼ਿਆਦਾ ਹੋ ਗਿਆ ਰਾਤ ਨੂੰ। ਵੀਣਾ ਨੇ ਕਿਹਾ, ਥੋੜਾ ਨਹੀਂ ਬਹੁਤ ਹੀ ਜ਼ਿਆਦਾ ਹੋ ਗਿਆ। ਨਵੀ ਵੀਣਾ ਨੂੰ ਆਖਦਾ, ਚੱਲ ਘਰੇ ਆ ਕੇ ਲੜ ਲਈ ਫਿਰ, ਸੁੱਖੀ ਕੀ ਸੋਚੂ ਮੇਰੇ ਬਾਰੇ, ਤੇਰੇ ਕੋਲ ਬੈਠੀ ਆ, ਕਿਉਂ ਗਾਲਾਂ ਕੱਢ ਰਹੀ ਹੈ? ਵੀਣਾ ਨੇ ਕਿਹਾ, ਹਜੇ ਕਿੱਥੇ ਕੱਢੀਆਂ ਨੇ, ਹਜੇ ਤਾਂ ਮੈਂ ਕੱਢਣੀਆਂ ਨੇ। ਨਵੀ ਆਖਦਾ ਏ, ਕਿਉਂ ਖਾਣੀਆਂ ਤੂੰ ਮੇਰੇ ਤੋਂ? ਵੀਣਾ ਨੇ ਕਿਹਾ, ਚੱਲ ਬਸ ਯਾਰ, ਮੈਂ ਨਹੀਂ ਗੱਲ ਕਰਨੀ। ਨਵੀ ਕਹਿੰਦਾ, ਠੀਕ ਆ, ਨਾ ਕਰ, ਘਰ ਆ ਕੇ ਦੱਸ ਦੀ, ਬਾਏ, ਲਵ you.
ਵੀਣਾ ਨੇ ਕਿਹਾ, ਓਕੇ, ਲੋੜ ਨਹੀਂ ਲਵ you ਦੀ, ਦੁਖੀ ਕਰਕੇ ਲਵ you ਚੇਤੇ ਆ ਜਾਂਦਾ। ਨਵੀ ਕਹਿੰਦਾ, ਚੱਲ ਬਾਏ, ਜਿੰਨੀਆਂ ਫੋਨ ਤੇ ਕਰਦੀਆਂ ਮਿਲ ਕੇ ਕਰ, ਫਿਰ ਦੱਸੂਗਾ। ਵੀਣਾ ਨੇ ਕਿਹਾ, ਬਾਏ, ਸੁੱਖੀ ਆ ਗਈ। ਵੀਣਾ ਫੋਨ ਕੱਟ ਦਿੰਦੀ ਆ। ਸੁੱਖੀ ਆ ਕੇ ਵੀਣਾ ਨੂੰ ਪੁੱਛਦੀ ਹੈ, ਦੇਖੀ ਮੇਰੇ ਸੂਟ ਦੀ ਫਿਟਿੰਗ ਸਹੀ ਆ? ਵੀਣਾ ਨੇ ਕਿਹਾ, ਹਾਂ ਸਹੀ ਆ, ਹੁਣ ਫਿਟਿੰਗ ਦੀ ਪੈ ਗਈ ਤੈਨੂੰ। ਸੁੱਖੀ ਵੱਟ ਕੇ ਵੀਣਾ ਦੇ ਇੱਕ ਮਾਰਦੀ ਆ, ਇੱਕ ਤੂੰ ਨਹੀਂ ਜਿਉਣ ਦਿੰਦੀ ਮੈਨੂੰ, ਤੇ ਦੋਵੇਂ ਹੱਸਣ ਲੱਗ ਜਾਂਦੀਆਂ ਨੇ। ਵੀਣਾ ਨੇ ਕਿਹਾ, ਨਹੀਂ ਨਹੀਂ, ਸੂਟ ਸੱਚੀ ਬਹੁਤ ਸੋਹਣਾ, ਤੇਰੇ ਤੇ ਬਹੁਤ ਹੀ ਜ਼ਿਆਦਾ ਫੱਬ ਰਿਹਾ। ਸੁੱਖੀ ਵੀਣਾ ਨੂੰ ਹੱਸ ਕੇ ਆਖਦੀ ਹੈ, ਹੁਣ ਤਾਂ ਤੂੰ ਕਹੇਂਗੀ। ਤੇ ਵੀਣਾ ਨੇ ਕਿਹਾ, ਆ ਜਾ ਯਾਰ ਬੈਠ, ਮੈਂ ਤੇਰੇ ਵਾਲ ਵਾਹ ਦਿਆਂ, ਤੇਰੀ ਮੰਮਾ ਨੇ ਕਹਿਣਾ ਹਜੇ ਤੱਕ ਤੈਨੂੰ ਤਿਆਰ ਹੀ ਨਹੀਂ ਕੀਤਾ। ਵੀਣਾ ਉਸਨੂੰ ਸੁੱਖੀ ਨੂੰ ਕੁਰਸੀ ਤੇ ਬਿਠਾਉਂਦੀ ਹੈ ਤੇ ਉਸ ਦਾ ਮੇਕਅਪ ਕਰਨ ਲੱਗ ਜਾਂਦੀ ਹੈ। ਸੁੱਖੀ ਵੀਣਾ ਨੂੰ ਪੁੱਛਦੀ ਹੈ, ਕੀ ਬੋਲਿਆ ਨਵੀ ਫਿਰ, ਤੇਰੀ ਗੱਲ ਹੋਈ ਫੋਨ ਤੇ? ਵੀਣਾ ਨੇ ਕਿਹਾ, ਸਭ ਕੁਝ ਠੀਕ ਹੈ, ਕਹਿੰਦਾ ਘਰ ਆ ਕੇ ਗੱਲ ਕਰੀ। ਸੁੱਖੀ ਨੇ ਕਿਹਾ, ਨੀ ਸੱਚ ਰਾਤ ਫਿਰ ਕੀ ਬਣਿਆ? ਵੀਣਾ ਨੇ ਕਿਹਾ, ਬਣਨਾ ਕੀ ਸੀ, ਆ ਗਿਆ ਜਦੋਂ ਮਿਲਣਾ ਪੈਣਾ ਸੀ। ਫੁੱਲ ਸੈੱਟ ਸੀ, ਪੈਰ ਨਹੀਂ ਲੱਗਦੇ ਸੀ, ਗੁੱਸੇ ਤੇ ਗੁੱਸਾ ਹੀ ਕਰੀ ਜਾਵੇ, ਫਸਾ ਕੇ ਸਾਹ ਲੈਣਾ ਇਹਨੇ, ਫਿਰ ਫੋਨ ਤੇ ਫੋਨ ਕਰੀ ਜਾਵੇ। ਮੈਂ ਕਿਹਾ ਬਾਹਰਲੇ ਘਰੇ ਚੱਲ ਆਉਣੀ ਆ ਮੈਂ, ਇਹਨੂੰ ਪਤਾ ਵੀ ਉੱਥੇ ਜਿਹੜੀ ਚਾਬੀ ਆ ਕੰਧ ਤੇ ਪਈ ਹੁੰਦੀ ਆ। ਫਿਰ ਮੈਂ ਸਿਮਰ ਨੂੰ ਜਗਾਇਆ, ਉਹ ਆਈ ਹੋਈ ਸੀ, ਅੱਜ ਹੀ ਗਈ ਆ। ਸੁੱਖੀ ਬੋਲਦੀ ਹੈ, ਸਿਮਰ ਉਹ ਤੇਰੀ ਭੂਆ ਦੀ ਕੁੜੀ ਨਾ? ਵੀਣਾ ਨੇ ਕਿਹਾ, ਹਾਂ ਸਿਮਰ ਮੇਰੀ ਭੂਆ ਦੀ ਕੁੜੀ। ਮੈਂ ਉਹਨੂੰ ਕਿਹਾ ਕਿ ਤੇਰਾ ਜੀਜਾ ਆ ਗਿਆ, ਕਰ ਕੁਝ। ਉਹ ਆਖੇ, ਕਿਉਂ ਮੇਰੇ ਵੀ ਜੁੱਤੀਆਂ ਪਵਾਉਣੀਆਂ ਤੂੰ? ਮੈਂ ਉਹਦੀਆਂ ਮਿੰਨਤਾਂ ਕੀਤੀਆਂ ਕਿ ਅੱਜ ਹੈਲਪ ਕਰ ਦੇ, ਮੈਂ ਤੇ ਆਪ ਫਸ ਗਈ। ਫਿਰ ਕਹਿੰਦੀ ਚੰਗਾ। ਮੈਂ ਕਿਹਾ ਤੂੰ ਬਸ ਕਾਲ ਕਰਦੀ ਜੇ ਕੋਈ ਘਰੇ ਉੱਠ ਜਾਏ, ਬਸ ਸੌਂ ਨਾ ਜਾਈਂ ਜਿੰਨਾ ਟਾਈਮ ਮੈਂ ਆਉਂਦੀ ਨਹੀਂ। ਕਹਿੰਦੀ ਠੀਕ ਆ। ਮੈਂ ਚੱਕਿਆ ਫੋਨ ਤੇ ਛੱਤ ਤੇ ਗਈ। ਛੱਤ ਦੇ ਨਾਲ ਵਾਲੀ ਕੰਧ ਟੱਪ ਕੇ ਮੈਂ ਵੀ ਬਾਹਰਲੇ ਘਰ ਚਲੀ ਗਈ। ਗਈ ਤਾਂ ਮੈਂ ਇਸ ਕਰਕੇ ਸੀ ਕਿ ਅੱਜ ਮੈਂ ਬਹੁਤ ਲੜੂੰਗੀ, ਪਰ ਪਤਾ ਨਹੀਂ ਕੀ ਹੋ ਗਿਆ, ਸਾਡੇ ਦੋਹਾਂ ਤੋਂ ਰਿਹਾ ਨਾ ਗਿਆ। ਪਤਾ ਹੀ ਨਹੀਂ ਚੱਲਿਆ ਸਵੇਰ ਦੇ ਚਾਰ ਕਿਵੇਂ ਵੱਜ ਗਏ। ਫਿਰ ਮੈਂ ਉਸ ਦੀਆਂ ਮਿੰਨਤਾਂ ਤਰਲੇ ਕਰਕੇ ਮਸਾਂ ਉਹਨੂੰ ਘਰ ਭੇਜਿਆ। ਉਹਦੇ ਯਾਰ ਬੇਲੀ ਵੀ ਬਾਹਰ ਹੀ ਖੜ੍ਹੇ ਸੀ, ਉਹਨਾਂ ਦੀਆਂ ਮਿੰਨਤਾਂ ਕੀਤੀਆਂ ਕਿ ਇਹਨੂੰ ਪਲੀਜ਼ ਲੈ ਜਾਓ, ਤੇ ਉਹ ਉਸ ਨੂੰ ਆਪਣੇ ਨਾਲ ਲੈ ਕੇ ਗਏ। ਉਹਨੇ ਤਾਂ ਮਰਵਾ ਹੀ ਦੇਣਾ ਸੀ। ਉੱਧਰੋਂ ਸਿਮਰ ਦੀ ਕਾਲ ਆਈ ਜਾਵੇ ਕਿ ਘਰ ਆ ਜਾ, ਘਰ ਆ ਜਾ।
ਉਹਦੇ ਜਾਣ ਤੋਂ ਬਾਅਦ ਮੈਂ ਵੀ ਘਰ ਆ ਗਈ। ਮੈਂ ਤੇ ਸਾਹੋ ਸਾਹੀ ਹੋਈ ਸੀ। ਆ ਕੇ ਬੈੱਡ 'ਤੇ ਬੈਠੀ। ਸਿਮਰ ਨੂੰ ਕਿਹਾ, ਭੈਣੇ ਪਾਣੀ ਦੇ, ਪਤਾ ਨਹੀਂ ਕੀ ਕਰਤਾ ਮਰ ਜਾਣੇ ਨੇ। ਮੇਰੇ ਤਾਂ ਪੇਟ ਦੇ ਅੰਦਰ ਬਹੁਤ ਹੀ ਦਰਦ ਹੋ ਰਿਹਾ ਸੀ। ਫਿਰ ਇੱਕ ਪੇਨ ਕਿਲਰ ਖਾਧੀ, ਫਿਰ ਜਾ ਕੇ ਨੀਂਦ ਆਈ। ਸੁੱਖੀ ਬੋਲੀ, ਬਚ ਕੇ ਚੱਲ, ਕਿਉਂ Badnami ਕਰਵਾਉਣੀ ਆਪਦੀ ਤੇ ਆਪਦੇ ਘਰਦਿਆਂ ਦੀ। ਵੀਣਾ ਨੇ ਕਿਹਾ, ਡਰ ਤਾਂ ਯਾਰ ਮੈਨੂੰ ਵੀ ਬਹੁਤ ਲੱਗਦਾ, ਬਸ ਪਤਾ ਹੀ ਨਹੀਂ ਲੱਗਦਾ। ਸੁੱਖੀ ਤੇ ਵੀਣਾ ਇੱਦਾਂ ਹੀ ਗੱਲਾਂ ਕਰ ਰਹੀਆਂ ਹੁੰਦੀਆਂ ਨੇ ਕਿ ਕਮਰੇ ਦਾ ਬੂਹਾ ਇੱਕਦਮ ਜ਼ੋਰ ਨਾਲ ਖੁੱਲ੍ਹਦਾ ਏ। ਦੋਵੇਂ ਕੰਬ ਗਈਆਂ। ਕੰਮ ਵਾਲੀ ਸਾਹੋ ਸਾਹੀ ਹੋਈ ਅੰਦਰ ਆਉਂਦੀ ਹੈ। ਸੁੱਖੀ ਨੇ ਕੰਮ ਵਾਲੀ ਨੂੰ ਕਿਹਾ, ਜਾ ਨੀ ਮਾਰ ਦੇ ਸੀ, ਹੌਲੀ ਖੋਲ੍ਹ ਲਾ ਇਹਨੂੰ। ਕੰਮ ਵਾਲੀ ਨੇ ਕਿਹਾ, ਆ ਜਾਓ ਭੈਣੋ, ਮੁੰਡੇ ਵਾਲੇ ਆ ਗਏ। ਸੁੱਖੀ ਨੇ ਕਿਹਾ, ਚੱਲ ਕੋਈ ਨਾ, ਆ ਜਾਂਦੇ ਹਾਂ। ਕੰਮ ਵਾਲੀ ਵਾਪਸ ਚਲੀ ਜਾਂਦੀ ਆ। ਸੁੱਖੀ ਨੇ ਕਿਹਾ, ਲੈ ਵੀਣਾ, ਮੈਂ ਤਾਂ ਮਰ ਗਈ। ਵੀਣਾ ਨੇ ਕਿਹਾ, ਕੁਝ ਨਹੀਂ ਹੁੰਦਾ, ਮਰ ਗਈ ਸੀ ਤੂੰ। ਸੁੱਖੀ ਨੇ ਕਿਹਾ, ਨਾਲ ਰਹੀਂ ਯਾਰ ਮੇਰੇ। ਵੀਣਾ ਨੇ ਕਿਹਾ, ਨਹੀਂ, ਮੈਂ ਤਾਂ ਮੁੰਡੇ ਵਾਲਿਆਂ ਕੋਲ ਬੈਠ ਜਾਣਾ। ਸੁੱਖੀ ਦਾ ਰੋਣਹਾਕਾ ਚਿਹਰਾ ਵੇਖ ਕੇ ਵੀਣਾ ਕੋਲ ਆ ਖੜ੍ਹੀ ਹੁੰਦੀ ਆ। ਵੀਣਾ ਬੈੱਡ 'ਤੇ ਬੈਠੀ ਸੁੱਖੀ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਜੱਫੀ ਪਾ ਲੈਂਦੀ ਆ। ਸੁੱਖੀ ਦੀਆਂ ਅੱਖਾਂ 'ਚੋਂ ਤਿੱਪ-ਤਿੱਪ ਕਰਦਾ ਪਾਣੀ ਦੇਖ ਕੇ ਵੀਣਾ ਹੱਸ ਕੇ ਬੋਲਦੀ ਆ, ਕਿਉਂ ਕਮਲੀ ਹੋਈ ਜਾਨੀ ਆ, ਜੰਗ ਲੜਨ ਚੱਲੀ ਐਂ? ਸੁੱਖੀ ਵੀ ਥੋੜ੍ਹਾ ਜਿਹਾ ਮੁਸਕਰਾ ਦਿੰਦੀ ਆ। ਵੀਣਾ ਸੁੱਖੀ ਦੀਆਂ ਅੱਖਾਂ ਸਾਫ਼ ਕਰਦੀ ਆ। ਸੁੱਖੀ ਵੀਣਾ ਨੂੰ ਲੱਕ ਕੋਲੋਂ ਹੋਰ ਘੁੱਟ ਕੇ ਜੱਫੀ ਪਾ ਲੈਂਦੀ ਆ। ਵੀਣਾ ਇੱਕ ਹੱਥ ਸੁੱਖੀ ਦੇ ਮੋਢੇ 'ਤੇ ਰੱਖ ਕੇ ਹੋਰ ਕੋਲ ਨੂੰ ਕਰਦੀ ਹੋਈ ਦੂਜਾ ਹੱਥ ਉਹਦੇ ਵਾਲਾਂ 'ਚ ਫੇਰਨ ਲੱਗਦੀ ਆ, ਜਿਵੇਂ ਕੋਈ ਮਾਂ ਆਪਣੇ ਬੱਚੇ ਨੂੰ ਚੁੱਪ ਕਰਾ ਰਹੀ ਹੋਵੇ। ਇਹ ਪਹਿਲੀ ਵਾਰ ਨਹੀਂ ਸੀ ਜਦੋਂ ਸੁੱਖੀ ਵੀਣਾ ਦੀਆਂ ਬਾਹਾਂ 'ਚ ਸਮਾ ਰਹੀ ਸੀ। ਸਕੂਲ ਟਾਈਮ ਤੋਂ ਹੀ ਇਹਨਾਂ ਦੋਵਾਂ 'ਚ ਬਹੁਤ ਹੀ ਪਿਆਰ ਸੀ। ਸਮਝੋ ਇੱਕ ਜ਼ਿੰਦ ਤੇ ਇੱਕ ਜਾਨ। ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੋਹਾਂ ਦਾ ਬਹੁਤ ਹੀ ਪਿਆਰ ਸੀ। ਪਤਾ ਹੀ ਨਹੀਂ ਚੱਲਿਆ ਕਦੋਂ ਇਹ ਸਹੇਲੀਆਂ ਵਾਲਾ ਪਿਆਰ ਸਕੀਆਂ ਭੈਣਾਂ ਵਾਲਾ ਹੋ ਗਿਆ। ਕਦੇ ਵੀ ਦੋਵਾਂ 'ਚ ਕਿਸੇ ਵੀ ਚੀਜ਼ ਨੂੰ ਲੈ ਕੇ ਲੜਾਈ ਝਗੜਾ ਨਹੀਂ ਹੋਇਆ ਸੀ। ਹਾਂ, ਕਦੇ-ਕਦੇ ਇਤਰਾਜ਼ ਜ਼ਰੂਰ ਹੁੰਦਾ ਸੀ ਕਿ ਇੱਕ ਦੂਜੇ ਨੂੰ ਮਿਲਣ 'ਚ ਟਾਈਮ ਕਿਉਂ ਲੰਘ ਗਿਆ। ਇਹ ਦੋਵੇਂ ਦਸਵੀਂ ਜਮਾਤ 'ਚ ਸੀ ਜਦੋਂ ਨਵੀਂ ਪਲੱਸ ਟੂ 'ਚ ਸੀ। ਇਹਨਾਂ ਦਿਨਾਂ 'ਚ ਵੀਣਾ ਤੇ ਸੁੱਖੀ ਸ਼ਹਿਰ ਕੰਪਿਊਟਰ ਸੈਂਟਰ ਜਾਇਆ ਕਰਦੀਆਂ ਸੀ। ਨਵੀਂ ਵੀ ਉੱਥੇ ਕੰਪਿਊਟਰ ਦੀ ਕਲਾਸ ਲੈਣ ਆ ਜਾਂਦਾ ਸੀ। ਇਸੇ ਕਲਾਸ ਦੇ ਦੌਰਾਨ ਨਵੀਂ ਤੇ ਵੀਣਾ ਦੀ ਮੁਲਾਕਾਤ ਹੋ ਜਾਂਦੀ ਆ। ਦੋਵੇਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਨੇ ਤੇ ਦੋਵੇਂ ਹੀ ਇੱਕ ਦੂਜੇ ਨੂੰ ਪਿਆਰ ਦਾ ਇਜ਼ਹਾਰ ਕਰਨ 'ਚ ਪਿੱਛੇ ਨਹੀਂ ਰਹਿੰਦੇ।
ਫਿਰ ਅਚਾਨਕ ਕਮਰੇ ਦਾ ਬੂਹਾ ਖੁੱਲ੍ਹਾ। ਸੁੱਖੀ ਦੀ ਮਾਂ ਨੇ ਦੇਖਿਆ ਸੁੱਖੀ ਵੀਣਾ ਨੂੰ ਜੱਫੀ ਪਾਈ ਬੈਠੀ ਆ। ਸੁੱਖੀ ਦੀ ਮਾਂ ਹੱਸਦੀ ਹੋਈ ਵੀਣਾ ਨੂੰ ਆਖਦੀ ਹੈ, ਚਿੰਬੜ ਗਈ ਤੈਨੂੰ? ਵੀਣਾ ਨੇ ਕਿਹਾ, ਰੋਈ ਜਾਂਦੀ ਹੈ। ਸੁੱਖੀ ਦੀ ਮਾਂ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਇਹਨੂੰ ਲੈ ਆ। ਵੀਣਾ ਹੱਸਦੀ ਹੋਈ ਸੁੱਖੀ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਹੈ। ਸੁੱਖੀ ਦੀ ਮਾਂ ਨੇ ਕਿਹਾ, ਵੀਣਾ, ਮੁੰਡੇ ਵਾਲੇ ਬਾਹਰ ਬੈਠੇ ਆ, ਤਿਆਰ ਰਹੀਓ, ਜਦੋਂ ਮੈਂ ਤੁਹਾਨੂੰ ਬੁਲਾਉਂਗੀ ਤੁਸੀਂ ਆ ਜਾਣਾ। ਵੀਣਾ ਨੇ ਕਿਹਾ, ਹਾਂਜੀ, ਤੁਸੀਂ ਸਾਨੂੰ ਦੱਸ ਦੇਣਾ। ਸੁੱਖੀ ਦੀ ਮਾਂ ਬਾਹਰ ਜਾਂਦੀ ਆ। ਵੀਣਾ ਸੁੱਖੀ ਨੂੰ ਚੁੰਨੀ ਦਿੰਦੀ ਆ ਤੇ ਮੂੰਹ ਤੇ ਹਲਕਾ ਜਿਹਾ ਮੇਕਅਪ ਕਰ ਦਿੰਦੀ ਆ। ਵੀਣਾ ਸੁੱਖੀ ਨੂੰ ਬਹੁਤ ਹੀ ਧਿਆਨ ਨਾਲ ਦੇਖਦੀ ਆ ਤੇ ਉਹਨੂੰ ਆਖਦੀ ਹੈ, ਆ ਕੇ ਸ਼ੀਸ਼ਾ ਵੇਖ ਲਾ। ਸੁੱਖੀ ਅੱਕ ਕੇ ਬੋਲਦੀ ਆ, ਬਸ ਠੀਕ ਆ ਯਾਰ। ਬਾਕੀ ਦੀ ਕਹਾਣੀ ਤੁਹਾਨੂੰ ਅਗਲੇ ਭਾਗ ਦੇ ਵਿੱਚ ਸੁਣਾਵਾਂਗੇ। ਅਗਲੇ ਭਾਗ ਨੂੰ ਸੁਣਨ ਦੇ ਲਈ ਸਾਡੇ ਚੈਨਲ Roohadikhooshboo ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰੋ ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਡੇ ਕੋਲ ਪਹੁੰਚ ਜਾਇਆ ਕਰੇ ਜੀ। ਮਿਲਦੇ ਹਾਂ ਫਿਰ ਅਗਲੇ ਭਾਗ ਦੇ ਵਿੱਚ।